ਸ਼੍ਰੀ ਅਕਾਲ ਮੇਰੇ ਕਿਸਾਨ ਵੀਰੋ, ਮੇਰੇ ਭੈਣ ਭਰਾਓ, ਮੇਰੇ ਸਾਰੇ ਮਿੱਤਰ ਜਿਹੜੇ ਖੇਤੀ ਦਾ ਮੇਨ ਕੰਮ ਕਰਦੇ, ਜਿਹੜੇ ਕੋਈ ਘਰ ਵਾਸਤੇ, ਕਿਚਨ ਗਾਰਡਨਿੰਗ ਵਾਸਤੇ, ਪੈਲੀਆਂ ਵਾਸਤੇ ਜਿਹੜਾ ਵੀ ਮੇਨ ਆਪਣੀ ਮਿਹਨਤ ਕਰਦੇ ਪਏ ਮੇਰੇ ਕਿਸਾਨ ਵੀਰ, ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਅੱਜ ਤੁਹਾਡੇ ਵਾਸਤੇ ਦੁਬਾਰਾ ਅਸੀਂ ਇੱਕ ਹੋਰ ਵੀਡੀਓ ਨਈ ਤਿਆਰ ਕਰਕੇ ਲਾਏ, ਜਿਹਦੇ ਵਿੱਚ ਤੁਹਾਨੂੰ ਮੇਨ ਖਾਸ ਕਰਕੇ ਜੀ ਐਚ ਦਾ GROXIMATE, ਜਿਹਦੇ ਵਿੱਚ ਕੈਮੀਕਲ ਸੈਨੋਕਸਾਮਿਲ ਪਲੱਸ ਮੈਨਕੋਜੈਬ। ਆਪਾਂ ਲੋਕਾਂ ਨੂੰ ਖਾਸ ਐਨਕੋਜੈਬ ਦਾ ਤਾਂ ਖਾਸ ਪਤਾ ਹੀ ਹੈ ਕਿ ਐਮ ਪੰਤਾਲੀ ਦੇ ਨਾਂ ਤੇ ਜਾਣਿਆ ਜਾਂਦਾ। ਸੈਮੋਕਸਿਲ ਜਿਹੜਾ ਕਈ ਲੋਕਾਂ ਨੂੰ ਨਹੀਂ ਪਤਾ ਕਿ ਇਹ ਜਿਹੜਾ ਮੋਕਸੀਮੇਟ ਇਹਨਾਂ ਦਾ GROXIMATE ਹੈ। ਇਹਨਾਂ ਨੇ ਮੇਨ ਜਿੱਦਾਂ ਕਿ ਇੰਡੋਫਿਲ ਦਾ ਵੀ ਮੋਕਸੀਮੇਟ ਆਉਂਦਾ, ਇਹਨਾਂ ਦਾ ਆਪਣਾ GROXIMATE ਆਉਂਦਾ, ਇਹਨਾਂ ਦੀ ਆਪਣੀ ਮੈਨੂਫੈਕਚਰਿੰਗ ਹੈ, G H Crop Science A B C L Limited ਦਾ ਮੇਨ ਆਪਣਾ। ਤੁਸੀਂ ਇਹ 'ਚ ਵੇਖੋਗੇ ਕਿ ਉਹਨਾਂ ਨੇ ਖਾਸ ਕਰਕੇ GROXIMATE ਦੇ ਵਿੱਚ ਸਾਈਮੋਕਸੀਮਿਲ ਤੇ ਮੈਨਕੋਜੈਬ ਇਕੱਠਾ ਕੀਤਾ ਹੈ, ਗਠਬੰਧਨ ਕੀਤਾ, ਜਿਹਦੇ ਵਿੱਚ ਇਹ ਕੋਈ ਵੀ ਡਾਊਨੀ ਮਿਲਡਿਊ ਤੇ ਪਾਊਡਰੀ ਮਿਲਡਿਊ ਦੀ ਕੋਈ ਰੋਕਥਾਮ ਉਸੇ ਵੇਲੇ ਕਰ ਸਕਦਾ। ਜਿੱਦਾਂ ਕਿ ਇਸ ਵੇਲੇ ਆਪਣੇ ਮੇਰੇ ਭੈਣ ਭਰਾ ਤੁਹਾਨੂੰ ਅੱਗੇ ਪਹਿਲਾਂ ਇੱਕ ਵੀਡੀਓ ਪਾਈ ਗਈ ਸੀ, ਜਿਹਦੇ ਵਿੱਚ ਆਪਾਂ ਡ੍ਰਿਪ ਇਰੀਗੇਸ਼ਨ ਬਾਰੇ ਦੱਸਿਆ ਗਿਆ ਸੀ, ਜਿੱਦਾਂ ਉਹਦੇ ਵਿੱਚ ਵਿਟਾਜ਼ਾਈਮ ਦਾ ਆਪਾਂ ਨੂੰ ਇਸਤੇਮਾਲ ਕਰਨਾ ਸੀ। ਹੁਣ ਇਹਦੇ ਵਿੱਚ ਤੁਹਾਨੂੰ ਮੇਨ ਖਾਸ ਕਰਕੇ ਇਹ ਦੱਸਿਆ ਜਾ ਰਿਹਾ ਹੈ ਕਿ ਸੈਮੋਕਸੀਮਿਲ ਜਿੱਦਾਂ ਕਿ ਗਾਲਾ ਪੈ ਰਿਹਾ ਹੈ, ਕੋਈ ਕੋਈ ਆਪਣਾ ਬੂਟਾ ਲੱਗਦਾ ਹੈ ਚਿੱਟਾਪਨ ਆ ਰਿਹਾ, ਬੂਟੇ ਦੀ ਜੜ ਦੇ ਵਿੱਚ ਡੂੰਘਾਈ ਸਾਨੂੰ ਲੱਗਦਾ ਕਿ ਜੜ ਉਹਦੀ ਕਾਲੀ ਹੋ ਰਹੀ ਹੈ, ਉਹਦੀ ਰੋਕਥਾਮ ਵਾਸਤੇ ਆਪਾਂ ਸੈਮੋਕਸਾਮਿਲ ਯੂਜ਼ ਕਰ ਸਕਦੇ ਹਾਂ। ਇਹਦੇ ਦੋ ਕੰਮ ਹੈ, ਇੱਕ ਤੇ ਮੇਨ ਇਹਨੇ ਫੰਗਸ ਰੋਕਣਾ, ਇੱਕ ਇਹਨੇ ਫਲ ਦਾ ਕੰਮ ਲਿਆਉਣਾ। ਮੇਨ ਤੁਸੀਂ ਵੇਖੋਗੇ ਇਹ 'ਚ ਮੈਨਕੋਜੈਬ ਦੀ ਮਾਤਰਾ ਚੌਂਹਠ ਪਰਸੈਂਟ ਹੈ ਤੇ ਸੈਨੋਕਸਾਮਿਲ ਦੀ ਮਾਤਰਾ ਅੱਠ ਪਰਸੈਂਟ ਹੈ। ਇਹਨਾਂ ਦੀ ਖਾਸੀਅਤ ਇਹ ਹੈ ਕਿ ਇਹ ਗਾਲੇ ਨੂੰ ਉਸੇ ਵੇਲੇ ਰੋਕ ਦੇਣਗੇ। ਅੱਜ ਕੋਈ ਜੀ ਵੀਰ ਭੈਣ ਭਰਾ ਇਹਨੂੰ ਇਸਤੇਮਾਲ ਕਰਦਾ ਹੈ, ਇਹਦੀ ਮਾਤਰਾ ਤਿੰਨ ਗ੍ਰਾਮ ਪ੍ਰਤੀ ਲੀਟਰ ਦੇ ਹਿਸਾਬ ਨਾਲ। ਜੇ ਕੋਈ ਵੀਰ ਭੈਣ ਭਰਾ ਇਹਨੂੰ ਝੋਨੇ 'ਚ ਯੂਜ਼ ਕਰਨਾ ਚਾਹੁੰਦਾ, ਉਹ ਵੀ ਇਸ ਨੂੰ ਇਸ ਹਿਸਾਬ ਨਾਲ ਇਸਤੇਮਾਲ ਕਰ ਸਕਦਾ। ਇਹਦੀ ਮਾਤਰਾ ਤਿੰਨ ਸੌ ਗ੍ਰਾਮ ਪ੍ਰਤੀ ਕਿੱਲੇ ਦੇ ਹਿਸਾਬ ਨਾਲ ਹੈ, ਡੇਢ ਸੌ ਲੀਟਰ ਪਾਣੀ ਕਿੱਲੇ ਦਾ। ਡਾਊਨੀ ਮਿਲਡਿਊ, ਕੋਈ ਪਾਊਡਰੀ ਮਿਲਡਿਊ ਵੀ ਪੈਂਦੀ ਹੈ ਉਹਦੇ ਵਾਸਤੇ। ਬੀ ਐਲ ਬੀ ਦੀ ਰੋਕਥਾਮ ਵਾਸਤੇ ਅਸੀਂ ਇਹਦੇ ਨਾਲ ਜਿੱਦਾਂ ਇੱਕ ਸੁਗਾਮਾਈਸਿਨ ਕੋਈ ਪਾਉਣਾ ਚਾਹੁੰਦਾ ਭੈਣ ਭਰਾ, ਕੋਈ ਟੀਕੇ ਸਟ੍ਰੈਪਟੋਸਾਈਕਲਿਨ ਦੇ ਪਾਉਣਾ ਚਾਹੁੰਦਾ, ਉਹ ਵੀ ਪਾ ਸਕਦਾ। ਸਤਿ ਸ਼੍ਰੀ ਅਕਾਲ।